ਲੈ ਡਾਕਟਰ ਕਾਹਦੀ ਵਾਸਤੇ ਪਾਉਂਦੇ ਹੁੰਦੇ ਨੇ ਓਏ।
ਲੋ ਜੀ, ਗਗਨ ਦੀ ਲੁੱਕ ਚੈੱਕ ਕਰੋ ਪ੍ਰੋਪਰ, ਤੇ ਥੱਲੇ ਚੱਪਲਾਂ ਨਹੀਂ ਮਿਲਣਗੀਆਂ, ਚੱਪਲਾਂ ਇਗਨੋਰ ਕਰਿਓ ਬਸ, ਠੀਕ ਹੈ।
ਚੈੱਕ ਕਰ ਮਿੱਤਰਾਂ ਦੀ ਲੁੱਕ ਚੈੱਕ ਕਰ, ਚੈੱਕ ਕਰ।
ਕਰ।
ਆ ਚੱਪਲ ਵੀ ਕਿਸੇ ਨੇ ਆਰਡਰ ਕਰਨੀ ਹੋਈ ਤੇ ਮੈਨੂੰ ਦੱਸ ਦਿਓ ਚੰਗਾ ਨਾਲ।
ਅੱਜ ਗਗਨ ਨੇ ਪੈਰਾਂ ਤੋਂ ਲੈ ਕੇ ਸਿਰ ਤੱਕ ਬ੍ਰਾਂਡ ਹੀ ਪਾਇਆ ਵਾ।
ਬ੍ਰਾਂਡਡ ਵੱਡਾ ਘੈਂਟ ਲੱਗ ਰਿਹਾ ਨਾ।
ਹਾਂ ਗਗਨ, ਤੇ ਮੈਨੂੰ ਉਹ ਨੇਪਾਲੀਆਂ ਜਿਹੜਾ ਮੰਤਰੀ ਜਿਹਾ ਨਹੀਂ ਉਹ ਲੱਗਣ ਡਿਆ।
ਕਿਹੜਾ ਉਹਦਾ ਨਾਮ ਹੀ ਦੱਸ ਦੇ ਹੁਣ।
ਨਾਂ ਨਹੀਂ ਮੈਨੂੰ ਪਤਾ ਹੈਗਾ, ਉਹ ਚਾਈਨਾ ਜਿਹਾ ਦਾ ਮੰਤਰੀ ਉਹ।
ਨਹੀਂ ਫੇਰ ਦੱਸ ਨਾ ਤੂੰ ਵੱਡੀ ਪੜ੍ਹੀ ਇੰਨਾ ਤੈਨੂੰ ਪਤਾ ਵੀ ਚਾਈਨਾ ਦਾ ਮੰਤਰੀ ਉਹ।
ਨਾ ਤੇ ਮੈਨੂੰ ਆਪਣੇ ਦਾ ਨਹੀਂ ਮੁੱਖ ਮੰਤਰੀ ਦਾ ਨਾਮ ਪਤਾ, ਮੈਨੂੰ ਉਹਦਾ ਕਿੱਥੋਂ ਆਉਣਾ?
ਅਮਨ, ਤੈਨੂੰ ਮੁੱਖ ਮੰਤਰੀ ਦਾ ਨਹੀਂ ਪਤਾ?
ਆਈ ਮੁੱਖ ਮੰਤਰੀ ਤੋਂ ਦਾਣੇ ਲੈਣੇ ਅਸੀਂ ਹੈ, ਆਈ ਪ੍ਰਧਾਨ ਮੰਤਰੀ ਤੋਂ ਦਾਣੇ ਲੈਣੇ ਸਾਡੇ।
ਪ੍ਰਧਾਨ ਮੰਤਰੀ ਦਾ ਨਾਮ ਪਤਾ?
ਉਹ ਨਾ ਉਹਨਾਂ ਦਾ ਯਾਦ, ਇਹੋ ਜਿਹਾ ਨਾ ਨਾਂ ਯਾਦ ਕਰਕੇ ਨਾ ਸਾਲੇ ਜਿਹੜੇ ਕੰਮ ਹੀ ਨਹੀਂ ਹੁੰਦੇ ਕਿਸੇ ਦੇ।
ਲੈ ਨਾਂ ਤੇ ਪਤਾ ਹੋਵੇ ਮਾੜਾ ਮੋਟਾ। ਕੰਮ ਤੇ ਵੈਸੇ ਸੱਚੀ ਆ, ਮੁੱਖ ਮੰਤਰੀ ਨੇ ਤਾਂ ਜਮਾਂ ਹੀ ਸਿਰਾ ਲਾਤਾ ਸੀਗਾ।
ਓਏ ਹੋਰ ਸਾਨੂੰ ਸਾਡੇ ਟੱਬਰ ਦੇ ਨਾਂ ਯਾਦ, ਜਿਹੜੇ ਸਾਨੂੰ ਪਿਆਰ ਕਰਦੇ ਉਹਨਾਂ ਭੈਣਾਂ ਦੇ ਸਾਨੂੰ ਨਾਂ ਯਾਦ, ਕਿਤੇ ਉਂਗਲਾਂ ਤੇ ਰੱਟੇ ਪਏ ਸੀ ਨਾਂ ਉਹਨਾਂ ਦੇ।
ਹਾਂ, ਸਾਰੀਆਂ ਭੈਣਾਂ ਦੀ ਸਹੀ ਗੱਲ ਆ।
ਚੱਲ ਗਗਨ, ਆਪਾਂ ਛਿੱਤਰ ਖਾ ਲੈਣੇ ਸੀ ਤੇ ਕੋਈ ਫਾਇਦਾ ਨਹੀਂ ਕੱਢਣਾ ਸੀ।
ਕੋਈ ਨੀ, ਨੂੰ ਆਦਤ ਪਈ ਹੋਈ ਛਿੱਤਰ ਖਾਣ ਦੀ। ਤੇ ਮੈਂ ਤੇ ਫਿਰ ਸਿੰਡਲ ਪਾ ਕੇ ਆਵਾਂ ਹੁਣ ਵਧੀਆ ਜੇ।
ਹਾਂ, ਤੇ ਗਗਨ ਦੀ ਲੁੱਕ ਚੈੱਕ ਕਰ ਲਓ। ਸਿੰਡਲੇ ਜੀ, ਇਹ ਪਹਿਲਾਂ ਸਿੰਡਲ ਰਹਿਣ ਦੇ।
ਸੈਂਡਲ ਪਾ ਕੇ ਆਵਾਂ ਤੇ ਸੈਂਡਲ ਪਾ ਕੇ ਮੈਂ ਵੀਡੀਓ ਬਣਾਉਣੀ ਆ।
ਹਾਂ, ਛੇਤੀ ਗਗਨ, ਛੇਤੀ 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 ਛੇਤੀ।
ਛੇਤੀ ਹੋਈ ਕਰਨ ਦੀ, ਛੇਤੀ ਹੋਈ ਕਰਨ ਡਈ ਆ।
ਕੀ ਕੇ ਫਿਲਮ ਵਾਲਾ। ਓਏ ਗਗਨ, ਓ ਮਾਈ ਗੋਡ, ਬੜੀ ਕਲੈਰਿਟੀ ਆਉਂਦੀ। ਆਪਾਂ ਪਹੁੰਚ ਗਏ ਸਿੱਧਾ ਬਰਨਾਲੇ ਤੇ ਆਪਾਂ ਕੋਈ ਵਲੌਗ ਨਹੀਂ ਸ਼ੂਟ ਕੀਤਾ, ਕੋਈ ਕੋਈ ਨਹੀਂ। ਇੰਨੇ ਕੁ ਜ਼ਿਆਦਾ ਤੁਹਾਨੂੰ ਪਤਾ ਬਿਜ਼ੀ ਹੋਈਦਾ, ਦਿਮਾਗ ਤੇ ਪਰਦਾ ਪਿਆ ਹੋਇਆ ਕੱਲ ਤੇ ਦਿਮਾਗ ਕੰਮ ਹੀ ਨਹੀਂ ਕਰਦਾ ਜਦੋਂ ਘਰੋਂ ਤੁਰਦੇ ਆ। ਤੇ ਗਗਨ ਇੱਧਰ ਦੇਖੋ,
Excuse me, please. I'm taking my order. Please don't disturb me.
ਉਹ ਗਗਨ ਆਰਡਰ ਬੁੱਕ ਕਰਨ ਦੀ ਤੇ ਗਗਨ ਕਹਿੰਦੀ ਮੈਨੂੰ ਡਿਸਟਰਬ ਨਾ ਕਰੋ। ਤੇ ਗਗਨ ਨੂੰ ਕੀ ਪਤਾ ਵਿਚਾਰਾ ਅਜੇ ਨਿਆਣੀ ਨਿਆਣੀ ਨੇ ਨਵੇਂ ਨਵੇਂ ਮੈਦਾਨ 'ਚ ਪੈਰ ਧਰਿਆ, ਅੱਜ ਗਗਨ ਨੂੰ ਪਤਾ ਨਹੀਂ ਹੈਗਾ ਖੇਡਾਂ ਦਾ, ਰੇਡਾਂ ਬਹੁਤ ਪੈਂਦੀਆਂ ਇਹਦੇ 'ਚ।
ਗਗਨ ਕਹਿੰਦੀ ਅੱਜ ਮੇਰੇ ਵੱਲੋਂ ਪਾਰਟੀ ਆ, ਤੁਹਾਨੂੰ ਮੈਂ ਘੁਮਾ ਕੇ ਲਿਆਉਂਦੀ ਆ।
ਹਾਂ, ਅੱਜ ਗਗਨ ਕਹਿੰਦੀ ਮੇਰਾ ਨਵਾਂ ਬਿਜ਼ਨਸ ਸ਼ੁਰੂ ਹੈ ਤੇ ਮੈਂ ਤੁਹਾਨੂੰ ਪਾਰਟੀ ਦੇਣੀ, ਤੇ ਮੈਂ ਇੱਥੇ ਛੋਟੇ ਮੋਟੇ ਜਗ੍ਹਾ ਤੇ ਨਹੀਂ ਦੇਣੀ, ਮੈਂ ਵੱਡੀ ਜਗ੍ਹਾ ਦੇਣੀ ਪਾਰਟੀ ਜਾ ਕੇ।
Yes.
ਤੇ ਗਗਨ ਸਿੱਧਾ ਹੀ ਸਾਨੂੰ ਬਰਨਾਲੇ ਆਊਟਲੈਟ 'ਚ ਲੈ ਗਈ, ਕਹਿੰਦੀ ਜਿਹੜੀ ਚੀਜ਼ ਤੇ ਹੱਥ ਧਰੋਗੇ ਨਾ ਉਹ ਨਹੀਂ ਲੈ ਕੇ ਦੇਣੀ ਹੈਗੀ।
ਯਾਰ ਮਾੜੀ ਮੋਟੀ ਤਾਂ ਨਹੀਂ ਲੈ ਕੇ ਦਿੰਦੇ।
ਜਿਹੜੀ ਚੀਜ਼ ਤੇ ਮੈਂ ਹੱਥ ਧਰਨਾ, ਉਹ ਲੈ ਕੇ ਦੇਣੀ।
ਹਾਂ, ਉਹੀ ਤੇ ਗੱਲ ਆ। ਇੱਕ ਮਿੰਟ, ਮੈਂ ਗਗਨ ਦਾ ਪਹਿਲਾਂ ਆਰਡਰ ਬੁੱਕ ਕਰ ਲਈ, ਮੈਂ ਫਿਰ ਤੁਹਾਡੇ ਨਾਲ ਗੱਲ ਕਰਦੀ ਆ। ਲੋ ਜੀ, ਹੋ ਗਿਆ ਗਗਨ ਦਾ ਜਿਹੜਾ ਸੀ ਉਧਰ ਬੁਕਿੰਗ ਹੋਣੀ ਸੀ ਉਹ ਹੋ ਗਈ। ਤੇ ਬਾਕੀ ਤੁਸੀਂ ਵੀ ਜਾ ਕੇ ਸਾਰਿਆਂ ਨੇ ਗਗਨ ਵਾਲੀ ਵੀਡੀਓ ਜ਼ਰੂਰ ਚੈੱਕ ਕਰਿਓ, ਬਹੁਤ ਸੋਹਣੇ ਕੋਟ ਸੈੱਟ ਆਏ ਹੋਏ ਉੱਥੇ। ਆਪਾਂ ਤੇ ਬਸ ਇੱਕ ਦੂਜੇ ਦੀ ਪ੍ਰਮੋਸ਼ਨ ਕਰ ਕਰਕੇ ਇੱਦੇ ਹੋ ਜਾਂਦੇ ਆ। ਤੇ ਗਗਨ ਨੂੰ ਨਾ ਸਫ਼ਰ ਬਿਲਕੁਲ ਨਹੀਂ ਸਿਖਾਉਂਦਾ। ਗਗਨ ਨੂੰ ਕੀ ਚੜ ਜਾਂਦਾ? ਘਮੇਰ, ਘਮੇਰ ਚੜ ਜਾਂਦਾ ਗਗਨ ਨੂੰ।
ਪਤਾ ਨਹੀਂ, ਜੀ ਤੇ ਬੜਾ ਕਰਦਾ ਮੈਂ ਵੀ ਸਫ਼ਰ ਇੰਜੋਏ ਕਰਾਂ, ਪਰ ਨਹੀਂ।
ਤੇ ਇੰਜੋਏ ਕਰ ਗਗਨ, ਨਾ ਆਪ ਇੰਜੋਏ ਕਰਨਾ ਸਾਨੂੰ ਕਰਨ ਦਿੰਦੀ ਗਗਨ, ਫਿਰ ਬਾਰੀਆਂ ਖੋਲ ਦਿੰਦੀ ਏ।
ਨਹੀਂ, ਤੁਸੀਂ ਤੇ ਕਰੋ, ਤੁਸੀਂ ਕਰੋ, ਤੁਹਾਨੂੰ ਮੈਂ ਮਾਈ ਅੱਗੇ ਕੀ ਕਿਹਾ।
ਤੇ ਓ ਮਾਈ ਗੋਡ, ਗਗਨ ਗਾਲ ਨਹੀਂ ਕੱਢਣੀ ਮੈਂ, ਤੂੰ ਜਿਹੜੀ ਮੈਨੂੰ ਬੈਨ ਕਰਾ ਦੇਣਾ YouTube ਤੋਂ ਗਗਨ ਨੇ ਮੈਨੂੰ।
ਆਹੋ,
ਹੋਰ ਗਗਨ ਸਟ੍ਰਾਈਕ ਕੀ ਪਵਾ ਦੇਣੀ ਵਾ ਮੇਰੇ ਚੈਨਲ ਤੇ।
ਅੱਗੇ ਉਹਨਾਂ ਨੇ ਤੇਰੀ ਵੀਡੀਓ ਡਿਲੀਟ ਕਰਤੀ ਸੀ।
ਹੋਰ ਤਾਂ ਇਹ ਤਾਂ ਕਹਿੰਦੀ ਅੱਗੇ ਡਿਲੀਟ ਕਰ ਦਿੰਦੇ ਇਹੋ ਜਿਹੇ ਵੀਡੀਓ, ਕਹਿੰਦੇ ਜਿਹ 'ਚ ਕਈ ਬੋਲਦੇ ਆ ਜੇ ਪੁੱਠੇ ਦਾ।
ਆ ਦੇਖੋ, ਪੀਜ਼ਾ ਖਾਈ ਕਰਾਈ ਜਾਂਦੀ।
VIP pizza, you want to eat, guys?
ਤੇ ਇੱਧਰ ਚੱਲ ਜਾਓ ਜਲਵਾ ਯਾਰਾਂ ਤੇ ਵੀ ਜਾ ਚੱਲਦੇ ਆ, ਰੌਣਕਾਂ ਲੱਗੀਆਂ ਪਈਆਂ ਉੱਧਰ ਕਿਤੇ। ਤੇ ਹਜੇ ਤੱਕ ਆਪਾਂ ਪਹੁੰਚੇ ਪਰ ਘਰੋਂ ਬਹੁਤ ਲੇਟ ਹੋ ਗਏ। ਸਾਨੂੰ ਕੰਮ ਇੰਨਾ ਅਰਜੈਂਟ ਸੀ ਵੀ ਇੱਕ ਸਾਡਾ ਰਿਸ਼ਤੇਦਾਰ ਆਇਆ ਹੋਇਆ ਤੇ ਉਹਨੂੰ ਆਪਾਂ ਥੋੜਾ ਬਹੁਤਾ ਸਮਾਨ ਜਿਹਾ ਦਵਾਉਣਾ, ਜਿੱਦਾਂ ਗਰੋਸਰੀ ਵਗੈਰਾ ਦਵਾਉਣੀ ਵਾ। ਤੇ ਉਹ ਕਹਿੰਦੇ ਸਾਨੂੰ ਨਾਲ ਲੈ ਕੇ ਚੱਲੋ, ਤੇ ਉਹਨਾਂ ਨੂੰ ਡੀ ਮਾਰਟ ਤੋਂ ਸੌਦਾ ਦਵਾਉਣਾ। ਉਹਦੀ ਵੀਡੀਓ ਨਹੀਂ ਆਪਾਂ ਨੇ ਬਣਾਉਣੀ ਹੈਗੀ ਕਿਉਂਕਿ ਆਪਾਂ ਉਹਨਾਂ ਨੂੰ ਸ਼ੋਅ ਅਪ ਨਹੀਂ ਕਰਨਾ ਚਾਹੁੰਦੇ।
Show up ਨਹੀਂ ਹੁੰਦਾ, ਸ਼ੋ ਆਫ ਹੁੰਦਾ।
ਸ਼ੋਅ ਅਪ ਨਹੀਂ ਹੁੰਦਾ, ਸ਼ੋਅ ਆਫ ਹੁੰਦਾ ਗਗਨ ਕਹਿੰਦੀ।
ਤੇ ਹੁਣ ਦੇਖਦੇ ਜਾ ਕੇ ਉੱਥੇ ਆਊਟਲੈਟ ਇਸ ਟਾਈਮ ਖੁੱਲਿਆ ਹੋਇਆ ਕਿਤੇ, ਉਹ ਆੜਾ ਜਿੰਦਰੇ ਲਾਉਂਦੇ ਹੁੰਦੇ ਸੀਗੇ, ਖੜ ਜਾਓ 10 ਮਿੰਟ ਮਾਮਾ, ਅਸੀਂ ਵੀ ਆਏ।
ਹਟ ਜਾ ਭਰਾ, ਕੀ ਕਰ ਜਾ ਵਾ।
ਹਾਂ, ਤੇ ਕਿਤੇ ਇੱਥੇ ਕੰਮ ਖਰਾਬ ਹੀ ਹੋ ਜੇ। ਕਦੋਂ ਤੱਕ ਪਹੁੰਚਾਂਗੇ ਪ੍ਰਧਾਨ?
ਬਸ 10-15 ਮਿੰਟ ਹੋਰ।
ਬਸ ਲਓ ਜੀ, 10-15 ਮਿੰਟ ਦੇ ਤੁਹਾਡੇ ਸਬਰ ਤੋਂ ਬਾਅਦ ਹੁਣ ਆਪਾਂ ਉੱਥੇ ਪਹੁੰਚ ਜਾਣਾ ਤੇ ਬਸ ਵਲੌਗ 'ਚ ਤੁਸੀਂ ਬਣੇ ਰਹੋ।
ਭਾਈ ਬਲਿੰਦਰ ਨੂੰ ਤਾਂ ਮੈਂ ਕਹਿਣਾ ਕਰਨਾ ਮੈਂ ਆਪਾਂ ਬਾਈਕ ਤੇ ਚੱਲਦੇ ਆਂ।
ਤੂੰ ਕਹ ਰਿਓ ਸਕੂਟ ਰੇੜੀ ਲੈ ਲਈ ਤਿੰਨ ਟਾਇਰਾਂ ਵਾਲੀ, ਮਗਰ ਖੁੱਲੀ ਰਮਾਨ ਨਾਲ ਗੱਦਾ ਸੁੱਟ ਕੇ ਬਹਿ ਜਾ ਕਰੀ ਤੇ ਨਾ ਤੇਰਾ ਦਿਲ ਖਰਾਬ ਹੋਣਾ।
ਹਾਂ, ਦਿਲ ਕਰਦਾ ਪੈ ਜਾ ਕਰੀ, ਦਿਲ
ਜਦੋਂ
ਯਾਰ ਤੁਹਾਡੇ ਭਾ ਦਾ ਤਾਂ
ਕਰਦਾ ਬਹਿ ਜਾ ਕਰੀ।
ਗਗਨ ਜਦੋਂ ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਅੰਨੀ, ਦੇਖੋ ਤੁਸੀਂ ਆਪ ਹੀ ਦੱਸੋ ਸਾਰਿਆਂ ਨੇ ਕਿੰਨੀ ਵਧੀਆ ਗੱਲ ਹੈ ਨਾ, ਜਦੋਂ ਗਗਨ ਨੂੰ ਤੈਨੂੰ ਕਿਹਾ, ਗਗਨ ਨੂੰ ਕਿਹਾ ਰੇੜੀ ਬਲਵਿੰਦਰ ਮੂਹਰੇ ਚਲਾਇਆ ਕਰੂਗਾ, ਗਗਨ ਤੇ ਫਤਿਹ ਪਿੱਛੇ ਬਹਿਣਾ ਕਰਨਾ।
ਮਜ਼ਾਕ ਆ, ਮੇਰਾ ਗੱਲ ਸੁਣੋ, ਤੁਹਾਡੇ ਭਾ ਦਾ ਮਜ਼ਾਕ ਆ, ਮੇਰਾ ਜੀ ਨਹੀਂ ਕਰਦਾ ਮੈਂ ਸਫ਼ਰ ਇੰਜੋਏ ਕਰਾਂ।
ਗਗਨ ਜਦੋਂ ਉਲਟੀ ਆਈ, ਗਗਨ ਤੈਨੂੰ ਕੁਛ ਨਹੀਂ ਕਰਨਾ, ਮਾੜਾ ਜਿਹਾ ਐਂ ਹੀ ਹੋਣਾ ਤੂੰ ਗਾਂਹ ਨੂੰ। ਵਾਹ, ਚਲੋ ਜੀ ਕੰਮ ਫਰੀ, ਨਾਲ ਦੀ ਨਾਲ ਗਗਨ ਵਿਹਲੀ।
ਹਾਂ, ਉਹਦੀ ਪੈ ਗਈ
ਪਹਿਲੀ ਗੱਲ ਤੇ ਉਲਟੀ ਆਉਣ ਦੇ ਚਾਂਸ ਹੀ ਨਹੀਂ ਉਹ ਗੱਡੀ ਦੇ ਵਿੱਚ, ਕਿਉਂਕਿ ਓਪਨ ਪਜੈਰੋ ਆ, ਉਹ ਓਪਨ ਜੀਪ ਆ ਇਹ।
ਆਹ ਦੇਖੋ।
ਇੱਥੇ ਆ ਗਏ ਆਪਾਂ? ਨਹੀਂ, ਇਹ ਥੋੜੀ ਹੈ, ਇਹ ਤਾਂ ਕੁਛ ਨਵਾਂ ਖੁੱਲਿਆ।
It's not, it's GR square.
ਪ੍ਰਧਾਨ, ਆਪਾਂ ਗਲਤ ਨਹੀਂ ਆ ਗਏ ਯਾਰ?
ਨਹੀਂ ਯਾਰ, ਸਹੀ ਹੈ।
ਚਲੋ ਜਾ ਕੇ ਦੇਖਦੇ ਆਪਾਂ ਸਹੀ ਕਿ ਗਲਤ। ਫਾਈਨਲੀ ਅੱਧਾ ਪੌਣਾ ਘੰਟਾ ਘੁੰਮਣ ਤੋਂ ਬਾਅਦ ਸਾਨੂੰ ਇੱਕ ਬੈਗ ਪਸੰਦ ਆਇਆ। ਇਹ ਕਹਿੰਦਾ ਸੋਹਣਾ ਲੱਗ ਰਿਹਾ ਵੀ, ਪਰ ਬਲੈਕ ਨਾ ਲਈ ਯਾਰ, ਫਿਰ ਬਲੈਕ ਸੇਮ ਹੀ ਹੋਣੇ, ਮੰਗ ਕੇ ਨਹੀਂ ਖੜਿਆ ਜਾਣਾ।
ਲਾਲ ਰੰਗ ਲੈ ਲਈ।
ਆਹ ਕਲਰ ਸੋਹਣਾ, ਉਹ ਕਲਰ ਵੀ ਸੋਹਣਾ।
ਆਹ ਲੈ ਸੋਬਰ ਜਿਹਾ।
ਇਹ ਵਾਲਾ
ਬਲੈਕ ਹੀ ਪਸੰਦ ਆਉਂਦੇ ਮੈਨੂੰ।
ਉਹ ਜ਼ਿਆਦਾ ਸੋਹਣਾ ਲੱਗ ਰਿਹਾ ਹਨਾ, ਬਟ ਇਹਦੀ ਸ਼ੇਪ ਸੇਮ ਹੀ ਬਣੀ ਜਿਹੜੀ ਆਪਾਂ ਪਸੰਦ ਕੀਤਾ ਪਹਿਲਾਂ, ਥੋੜਾ ਬਹੁਤਾ ਹੀ ਫਰਕ ਹੈ ਇਹਦੇ ਵਿੱਚ,
ਇੱਕ ਆਹ ਵਾਲਾ ਲੈਣਾ ਵੀ ਹਾਂ, ਥੋੜਾ ਬਹੁਤਾ ਹੀ ਹਾਂ ਫਰਕ ਹੈ।
ਪਰ ਉਹ ਸੋਹਣਾ ਬੜਾ ਬਣਿਆ ਪੀਸ।
ਹੂੰ।
ਇਹ ਵਾਲਾ ਪੀਸ ਪਿਆਰਾ ਬਹੁਤ ਹੈ।
ਉਹ ਵਿਆਹਾਂ 'ਚ ਤਾਂ ਸੂਟ ਸਾਟ ਦੇਖਦੇ ਹੁੰਦੇ, ਪਰਸ ਕੌਣ ਦੇਖਦਾ?
ਕਿਉਂ ਨਹੀਂ ਦੇਖਦਾ ਪਰਸ? ਆਪਾਂ ਨੂੰ ਤਾਂ ਪਤਾ ਹੁੰਦਾ ਨਾ ਕਿ ਆਪਾਂ ਫੜਿਆ ਏ। ਤੇ ਜਿਹੜਾ ਮੈਂ ਪਸੰਦ ਕੀਤਾ ਉਹ ਤੁਹਾਨੂੰ ਬਾਅਦ ਚ ਦਿਖਾਵਾਂਗੇ। ਫਿਲਹਾਲ ਗਗਨ ਦੀ ਅੱਖ ਇੱਥੇ ਤੇ ਟਿਕੀ ਹੋਈ, ਘੜੀ ਘੜੀ ਇੱਥੇ ਆਉਂਦੀ ਹੈ ਨਾ, ਇੱਥੇ ਸੋਹਣਾ ਲੱਗ ਰਿਹਾ ਸੀ,
ਤੁਹਾਨੂੰ ਵੀਡੀਓ 'ਚ ਦਿਖਾਵਾਂਗੇ। Yes, this one and this one. It looks like suitcase.
suitcase type look ਹੈ ਇਹਦੀ। ਚੱਲੀਏ, ਕਰਵਾਈਏ ਬਿੱਲ।
ਚਲੋ ਚਲੋ ਚਲੋ, ਕਰੋ ਬਿੱਲ।
ਲੈ ਪਕੜ ਫਿਰ ਇਹਨੂੰ।
ਲੈ ਕਰਾ ਬਿੱਲ। ਦੋ ਲੈ ਲੈ, ਮੇਰੇ ਲਈ ਵੀ ਕਰਾ ਲਈ।
ਤੇਰਾ ਹੀ ਇਹ, ਮੈਨੂੰ ਪਤਾ ਤੂੰ ਕਿਹੜਾ ਦੇਣਾ ਮੈਨੂੰ, ਤੂੰ ਕਿਹੜਾ ਮੈਨੂੰ ਦੇਣਾ ਹੈ।
ਹੈਂ?
ਮਰਜ਼ੀ, ਮੇਰਾ ਪਰਸ ਤੇ ਖੁੱਲਾ ਪਿਆ।
ਮੱਜੋ ਕਿਤੇ ਭਾਵੇਂ ਤੇਰੇ ਕੋਈ ਪੈਸੇ। ਉਹ ਕਿੱਥੇ ਗਏ ਯਾਰ? ਅਮਨ, ਇੱਕ ਆਹ ਲੈ ਲੈ।
ਇਹ ਨਹੀਂ ਯਾਰ, ਕੁਛ ਹੋਰ ਤੇਰਾ ਯਾਰ ਸ਼ੂਜ਼ ਵਾਲਾ ਕੋਈ ਸਿਸਟਮ ਕੁਛ ਇਹਨਾਂ ਦਾ।
ਕੀ ਦੇਖਣਾ? ਦੇਖ ਲੈ, ਆ ਜਾ, ਦੇਖ ਲੈ।
ਇੱਧਰ ਹੀ ਆ ਸਿਸਟਮ, ਅਸੀਂ ਆ ਗਏ।
ਆਹ ਦੇ ਸ਼ੂ ਪਏ ਅਮਨ।
ਆਪਣੇ ਸਾਈਜ਼ ਨਹੀਂ ਹੈਗੇ ਇਹਨਾਂ ਦੇ ਵਿੱਚ,
ਕਿੰਨਾ ਦੇ?
ਇਹਨਾਂ ਦੇ ਵਿੱਚ
ਆਪਣੇ ਸਾਈਜ਼ ਤੇਰਾ ਤਾਂ ਫਿਰ ਵੀ ਹੋਊਗਾ, ਮੇਰਾ ਤਾਂ ਹੀ ਹੋਣਾ। ਚੱਲ ਛੇਤੀ ਕਰ, ਉਧਰੋਂ ਦੇਖ।
ਉਹਦੇ ਪਏ ਨੇ ਬੰਦ।
ਆਹ ਦੇਖੀ, ਬਰਾਊਨ ਕਲਰ ਵਾਲੀ।
ਇਹ ਵਾਲੀ
ਹਾਂ, ਵਿਆਹ ਤੇ ਮੈਂ ਇਦਾਂ ਦੀ ਹੀ ਲਵਾਂਗੀ ਪਾਉਣ ਨੂੰ ਕੋਈ। ਸੋਹਣੀ ਹੈ ਨਾ?
38 ਸਾਈਜ਼ ਹੈ, ਮੇਰਾ ਸਾਈਜ਼ ਹੈ। ਹੀਲ ਭਾਰ ਚੱਲ ਲੂਗੀ ਤੇਰਾ?
ਅੱਛਾ, ਮੈਂ ਗਾਂ ਕੁਆਂਟਲ ਦੀ ਆ ਨਾ।
ਆਹ ਦੇਖ ਨੀਚੇ ਬਲੈਕ ਵਾਲੀ,
ਹੀਲ ਦੀ ਇਹਦੇ ਨੀਚੇ ਵਾਲੀ ਵਧੀਆ ਹੈਗੀ।
ਆਰਾਮਦਾਇਕ ਬਹੁਤ ਆ ਉਹ ਵਾਲੀ। ਮੇਰੇ ਵਾਸਤੇ ਫਾਈਨਲੀ ਇਹ ਚ ਕੀ ਲਿਆ, ਆਪਾਂ ਤੁਹਾਨੂੰ ਘਰ ਜਾ ਕੇ ਦਿਖਾਵਾਂਗੇ। ਗਗਨ, ਕਮ here. Gagan ਨੂੰ ਮੈਂ ਜਿੰਨਾ ਕੈਸ਼ ਸੀ ਸਾਰਾ ਗਗਨ ਨੂੰ ਦੇ ਦਿੱਤਾ ਵਾ ਕਿ
10 ਰੁਪਏ ਦਿੱਤੇ ਆ।
ਆ ਜਾ। ਏਦਾਂ ਦਾ ਸੀ ਹੋ ਗਿਆ। ਮੈਂ ਕੱਲੀ ਨੇ ਸਮਾਨ ਲੈ ਲਿਆ ਤੇ ਗਗਨ ਨੂੰ ਕੋਈ ਦਵਾਇਆ ਨਹੀਂ।
ਰੀਲ ਬਣਾਈ ਹੈ ਜੇ ਕੋਈ
ਗਗਨ ਕਹਿੰਦੀ ਲੀਰ ਬਣਾਈ ਆ ਤੇ ਗਾਲਾਂ ਬੜੀਆਂ ਪੈਣੀਆਂ, ਅੱਗੇ ਲੰਘ ਗਏ ਗਗਨ।
ਆਪਣੇ ਫੋਨ 'ਚ ਬਣਾ ਦੇ। ਮੈਂ ਉੱਥੇ ਚਵਲਾਂ ਮਾਰਦੀ ਆਵਾਂ।
ਮੈਂ ਗਗਨ ਦੀ ਵੀਡੀਓ ਬਣਾ ਲੈਣੀ। ਚੱਲ।
ਬਸ ਐਡੇ ਕਿੱਡੇ ਕੁ ਬਣਾਈ ਆ।
ਗਗਨ ਕਹਿੰਦੀ ਇੱਥੇ ਇੰਨੀ ਜਨਤਾ ਫਿਰਦੀ, ਲੋਕ ਸਾਡੇ ਵੱਲ ਕਿਉਂ ਵੇਖਦੇ? ਮੈਂ ਲੋਕ ਕਹਿੰਦੇ ਸ਼ਦਾਈ ਕਿੱਥੋਂ ਆਏ। ਤੇ ਅੱਜ ਮੈਂ ਬੜੀ ਖੁਸ਼ ਕਿਉਂਕਿ ਮੈਂ ਆਪਣੀ ਮਨਪਸੰਦ ਦਾ ਜਿਹੜਾ ਸੀ ਉਹ ਬੈਗ ਲੈ ਲਿਆ। ਤੇ ਬਾਕੀ ਜੇ ਮੈਂ ਬੈਗ ਕਿਹੜਾ ਲਿਆ ਉਹ ਮੈਂ ਤੁਹਾਨੂੰ ਬਾਅਦ ਚ ਜਾ ਕੇ ਦਿਖਾਉਂਗੀ। ਤੇ ਕਿਉਂਕਿ ਕਾਫੀ ਸਾਰੇ ਦੇਖੇ ਸੀ ਤੇ ਕਿਤੇ ਵੀ ਆਪਣਾ ਜਿਹੜਾ ਮਨ ਸੀ ਉਹ ਨਹੀਂ ਸੀ ਖੜ ਰਿਹਾ।
ਉਹ ਕਿੱਥੇ ਨੇ?
ਉਹ ਕੁਝ ਖਾਂਦੇ ਪੀਂਦੇ ਹੋਣਗੇ ਪੱਕਾ ਉਧਰ।
ਉਹਦੇ ਅੱਗੇ ਅਵਤਾਰ ਭਾਜੀ ਖਲੋਤੇ।
ਭਾਜੀ ਅਵਤਾਰ ਵੀ ਉੱਥੇ, ਭਾਈ ਅਵਤਾਰ ਕਹਿੰਦਾ ਤੁਸੀਂ ਕਿੱਧਰ ਫਿਰਦੇ ਆ ਬਾਂਦਰੀ ਹੋ ਜੀ।
ਲਿਆ ਡਿੰਪਲ ਨੂੰ ਸਾੜੀਏ।
ਗਗਨ ਕਹਿੰਦੀ ਡਿੰਪਲ ਸਾੜੀਏ। ਕਿਉਂ ਸਾੜਨ ਦੀ ਜਨਤਾ ਨੂੰ ਗਗਨ, ਤੂੰ ਕਿਉਂ ਸਾੜਨ ਦੀ ਜਨਤਾ ਨੂੰ?
ਨਹੀਂ ਸਾੜਨਾ ਨਹੀਂ ਡਿੰਪਲ, ਆਮ ਜੋਕਿੰਗ।
ਹਾਂ, ਪਹਿਲਾਂ ਕੁਝ ਖਾ ਲਈਏ, ਉਸ ਤੋਂ ਬਾਅਦ ਬਾਕੀ ਦੇ ਕੰਮ ਜਿਹੜੇ ਰਹਿ ਗਏ ਉਹ ਫਿਰ ਕਰਦੇ ਆਪਾਂ। ਤੇ ਗਗਨ ਤਾਂ ਰੀਲ ਬਣਾ ਲਈ, ਮੇਰੀ ਰੀਲ ਰਹਿ ਗਈ ਆ। ਤੇ ਬਾਕੀ ਜਿਹੜੇ ਸਾਡੇ ਤਾਂ ਬੰਦੇ ਆਏ ਉਹ ਲੱਭ ਨਹੀਂ ਰਹੇ ਹੈਗੇ ਕੋਈ, ਉਹਨਾਂ ਨੂੰ ਕੋਈ ਪਤਾ ਨਹੀਂ ਵੀ ਉਹ ਕਿੱਥੇ ਫਿਰਦੀਆਂ ਦੋਨੇ, ਕਿੱਥੇ ਨਹੀਂ, ਕੋਈ ਮਤਲਬ ਨਹੀਂ ਹੈਗਾ।
ਮੈਂ ਸੋਚਿਆ ਸੀ ਘਰੋਂ ਵੀ ਮੈਂ ਇਦਾਂ ਹੀ ਬਣਾਣੀ ਛਾਲ ਮਾਰ ਮਾਰ ਕੇ।
ਏਦਾਂ ਦੀ ਗੱਡੀ ਲੈਣੀ ਗਗਨ, ਦੇਖ ਕਿੰਨੀ ਘੈਂਟ ਗੱਡੀ ਆ। ਗਗਨ, ਗੱਡੀ ਦੇਖ ਕਿੰਨੀ ਘੈਂਟ ਈ। ਚੱਲੇ ਹੀ ਕਿ ਆਏ ਆ ਇਹ, ਕੋਈ ਪਤਾ ਨਹੀਂ ਹੈਗਾ। ਉਹ ਭਾਵੇਂ KFC ਹੋਣਗੇ ਗਗਨ, KFC ਹੋਣਗੇ ਪੱਕਾ ਪੱਕਾ।
ਅਮਨ, ਉਹਨਾਂ ਫੋਨ ਮਾਰ।
ਉਹ ਜਦੋਂ ਕੋਈ ਲੱਭੇ ਤਾਂ ਮਤਲਬ ਇਹ ਹੁੰਦਾ ਕਿ ਉਹ ਕਿਤੇ ਹੋਰ ਹੀ ਆ।
ਨਹੀਂ ਨਹੀਂ, ਆ ਜਾ। KFC ਬੈਠੇ ਜਿੱਥੇ ਅਸੀਂ ਕੁਝ ਖਾ ਨਹੀਂ ਸਕਦੀਆਂ।
ਆਹ ਦੇਖੋ, ਉਹੀ ਗੱਲ ਹੋਈ। ਆਹ ਦੇਖੋ, ਸਾਡੇ ਬੰਦੇ KFC 'ਚ ਹੀ ਲੱਭੇ ਆ।
ਕੀ
Yes, thank you.
Sardar ji, ਸਤਿ ਸ਼੍ਰੀ ਅਕਾਲ।
ਮੈਨੂੰ ਪਹਿਲਾਂ ਪਤਾ ਸੀ ਲੱਭ ਨਹੀਂ ਰਹੀ ਉੱਥੇ ਹੋਣਗੇ ਪੱਕਾ ਇਹ।
ਮੈਂ ਕਿਤੇ ਮੇਰੇ ਵਾਸਤੇ ਕੋਈ ਗਿਫਟ ਲਿਆਂਦਾ।
ਉੱਥੇ ਤੁਹਾਡੇ ਵਾਸਤੇ ਕੁਝ ਨਹੀਂ ਮਿਲਦਾ।
ਅਸੀਂ ਇੱਥੇ ਇੰਨਾ ਟਾਈਮ ਕੀਤਾ ਨਾ ਉਹਨਾਂ ਟਾਈਮ।
ਜਿੱਥੋਂ ਆਪਾਂ ਇਹ ਲਿਆਂਦਾ ਉੱਥੇ ਤੁਹਾਡੇ ਵਾਸਤੇ ਕੋਈ ਨਹੀਂ, ਉੱਥੇ ਓਨਲੀ ਜੇ ਲੇਡੀਜ਼ ਦਾ, ਜੈਂਟਸ ਦਾ ਨਹੀਂ ਹੈਗਾ।
ਤਾਂ ਹੀ ਤੁਸੀਂ ਉੱਥੇ ਵੜੇ ਸੀ ਨਾ, ਮੈਨੂੰ ਪਤਾ ਹੈ।
ਉੱਥੇ ਤਾਂ ਹੀ ਬੜੇ ਸੀ, ਇੱਧਰ ਮੂੰਹ ਖੁੱਲਾ ਰਹਿ ਗਿਆ।
ਅਮਨ ਨੇ ਸ਼ੀਸ਼ੇ ਥੋੜ੍ਹੇ ਘੱਟ ਹੀ ਨੇ।
ਯਾਰ ਅਜੇ ਨਹੀਂ ਮੈਂ ਦਿਖਾਇਆ ਨਹੀਂ ਜੇ ਕਿਸੇ ਨੂੰ।
ਅੱਛਾ।
ਹਜੇ ਮੈਂ ਦਿਖਾਇਆ ਨਹੀਂ ਹੈਗਾ ਕਿਸੇ ਨੂੰ। ਬੰਦ ਕਰੋ ਇਹਨੂੰ, ਬੰਦ ਕਰੋ। ਓਕੇ, ਅੱਗੇ ਆਪਾਂ ਆਪਣੀ ਜਗ੍ਹਾ ਚੱਲਦੇ ਤਾਂ ਆਪਣਾ ਕੋਈ ਮਤਲਬ ਤੇ ਬਣਦਾ ਨਹੀਂ।
ਤੁਸੀਂ ਇੱਥੇ ਵੈਜ ਵੀ ਮਿਲਦਾ, ਵੈਜ ਖਾਣਾ ਵੈਜ ਖਾ ਲਓ।
ਨਹੀਂ, ਮੈਂ ਨਹੀਂ ਖਾਣਾ। ਇਹਨਾਂ ਦਾ ਕੋਈ ਹੱਥ ਧੋਤੇ ਕਿ ਨਹੀਂ ਧੋਤੇ। ਆਪਾਂ ਕਿਤੇ ਹੋਰ ਖਾ ਲੈਂਦੇ ਆ।
ਗਗਨ ਕਹਿੰਦੀ ਖਾ ਲਾਂਗੇ ਵੈਜ ਕਹਿੰਦੀ।
ਪੂੰਝ ਲੈ, ਪੂੰਝ ਲੈ ਚੰਗੀ ਤਰ੍ਹਾਂ।
ਲੋਕਾਂ ਦਾ ਮਿਰਚ ਵਾਲਾ ਖਾ ਕੇ ਨਲੀਆਂ ਨਿਕਲਦੀਆਂ, ਆਪਣੀ ਕੌਫੀ ਪੀ।
ਐਕਚੁਅਲ ਚ ਨਾ ਅਸਲੀ ਕਾਫੀ ਹੁੰਦੀ ਵੈਸੇ ਇਹੀ ਹੈ।
ਹਾਂ,
ਆਪਾਂ ਲੋਕ ਘਰੇ ਦੁੱਧ ਪਾ ਪਾ ਕੇ ਜ਼ਿਆਦਾ ਬਣਾ ਲੈਂਦੇ ਆ, ਫਿਰ ਆਪਾਂ ਨੂੰ ਆਹ ਕੌੜੀ ਲੱਗਦੀ ਹੈ।
ਨਹੀਂ, ਆਪਾਂ ਨੂੰ ਸਾਰੇ ਕਰਤਾ ਵੀ ਦੋ ਕੱਪ।
ਆਈ ਲਵ ਕੱਪ ਆਫ, ਸੌਰੀ, ਇੱਕ ਮਿੰਟ ਕੱਟ ਜਾ ਇਹ। I love cup of coffee. ਤੋੜ ਨਾ ਦੇਈਂ, ਇਹ ਜੁੱਤੀਆਂ ਖਾ ਕੇ ਨਿਕਲਾਂਗੇ ਇੱਥੋਂ।
ਕੱਪ ਲੈ ਕੇ ਦੇ ਦਾਂਗੇ ਦੋ ਉਹਨਾਂ ਨੂੰ, ਕਿੱਡੀ ਗੱਲ ਹੈ, ਕੱਪ ਲੈ ਕੇ ਦੇ ਦਾਂਗੇ।
ਹੈਂ? ਹਾਂ, ਪੈਸੇ ਚੱਕ ਕੇ ਹੁਣ।
ਜਿਹੜੇ ਸਾਡੇ ਨਾਲ ਦੇ ਉਹ ਆਪਣੇ ਪਹੁੰਚੇ ਹੋਏ,
ਹਾਂ, ਉਹ ਆਪਣੇ ਜ਼ੋਨ 'ਚ ਪਹੁੰਚੇ ਹੋਏ, ਅਸੀਂ ਆਪਣੇ ਜ਼ੋਨ 'ਚ ਪਹੁੰਚੇ ਹੋਏ ਹਾਂ।
ਹੋਰ ਉਹ ਪਹੁੰਚੇ KFC ਜੋ ਤੁਹਾਡਾ ਕੋਈ ਕੰਮ ਨਹੀਂ। ਸਾਨੂੰ ਕਹਿੰਦੇ ਹੈਗਾ ਇੱਥੇ ਵੈਜ, ਬਟ ਅਸੀਂ ਕਿਹਾ ਵੀ ਨਹੀਂ, ਸਾਨੂੰ ਟਰਸਟ ਨਹੀਂ ਹੈਗਾ।
But we don't like to eat, yes.
ਹੋਰ ਤੇ ਘਰੇ ਬੜੀ ਮੁਸ਼ਕਲ ਨਾਲ ਪਰਮਿਸ਼ਨ ਲੈ ਕੇ ਆਏ ਘਰੋਂ।
ਹਾਂ, ਬਹੁਤ ਜ਼ਿਆਦਾ ਸੱਚ, ਤਰਲੇ ਕਢਾ ਕਢਾ ਕੇ।
ਹੈਂ, ਸਾਡੀ ਜਿਹੜੀ ਸੱਸ ਮਾਂ ਹੈ ਨਾ, ਉਹ ਵਿਚਾਰੀ ਸਾਨੂੰ ਕੁਝ ਨਹੀਂ ਕਹਿੰਦੀ ਹੈਗੀ। ਜਿਹੜੀ ਸਾਡੀ ਮੰਮੀ ਵਾ ਨਾ, ਉਹ ਬੜੇ ਸਾਨੂੰ ਸਵਾਲ ਜਵਾਬ ਕਰਦੀ ਪੁੱਠੇ ਸਿੱਧੇ, ਕਦੋਂ ਜਾਣਾ, ਕਦੋਂ ਆਉਣਾ, ਸਾਰਾ ਕੁਝ ਪੁੱਛਦੀ ਸਾਨੂੰ।
ਬਹੁਤ ਰੋਕ ਟੋਕ ਕਰਦੀ ਮੰਮੀ ਸਾਡੀ।
ਹੋਰ ਤੇ ਸਾਡੀ ਸੱਸ ਨੇ ਸਾਨੂੰ ਕਦੀ ਨਹੀਂ ਪੁੱਛਿਆ ਕਿੱਥੇ ਚੱਲੇ, ਕਦੋਂ ਆਉਣਾ, ਕਦੋਂ ਨਹੀਂ, ਹਨਾ। ਤਾਂ ਮੰਮੀ ਕਹਿੰਦੀ ਤੁਸੀਂ ਅੱਧੀ ਰਾਤ ਕਰਕੇ ਆਉਣਾ, ਪਰ ਕੀ ਕਰੀਏ, ਮਜਬੂਰੀ ਸੀ ਸਾਡੀ।
ਮਜਬੂਰੀ ਸੀਗੀ।
ਹਾਂ, ਆਪਣੇ ਇੱਥੋਂ ਆਏ ਹੋਏ ਸੀ ਦੀਦੀ ਅਮਰੀਕਾ ਤੋਂ, ਇੱਕ ਤਾਂ ਆਪਾਂ ਨੂੰ ਉਹਨਾਂ ਨੂੰ ਅਟੈਂਡ ਕਰਨਾ ਸੀ, ਹਨਾ। ਤਾਂ ਉਹ ਕਹਿ ਰਹੇ ਸੀ ਅੱਧ 'ਚ ਤੁਸੀਂ ਆ ਜਾਓ, ਅੱਧ 'ਚ ਮੈਂ ਆ ਜਾਂਦੀ ਹਾਂ। ਤੇ ਅੱਜ ਉਹਨਾਂ ਨੂੰ ਫਿਰ ਮਿਲ ਲਿਆ ਆਪਾਂ ਇੱਥੇ ਹੀ, ਤੇ ਉਹਨਾਂ ਨੂੰ ਆਪਾਂ ਵੀਡੀਓ 'ਚ ਨਹੀਂ ਲਿਆ ਹੈਗਾ। ਤੇ ਬੜੀ ਖੁਸ਼ੀ ਹੁੰਦੀ ਜਦੋਂ ਇੰਨੀ ਦੂਰੋਂ ਕੋਈ ਮਿਲਣ ਵਾਸਤੇ ਆਉਂਦਾ, ਹਨਾ, ਤੇ ਅੱਗੋਂ ਆਪਣੇ ਵਰਗੇ ਭਾਰਾਂ ਤੇ ਪੈ ਜਾਣ, ਫਿਰ ਗਲਤ ਗੱਲ ਹੈ ਕਿ ਨਹੀਂ ਗਗਨ?
ਹਾਂ।
ਹੋਰ ਅਗਲਾ ਐਡੀ ਦੂਰੋਂ ਆਇਆ ਸੱਤ ਸਮੁੰਦਰਾਂ ਪਾਰ, ਐਡਾ ਵੀ ਸਾਡੇ 'ਚ ਕੋਈ ਵੱਡੀ ਖਾਸ ਗੱਲ ਹੈ ਨਹੀਂ, ਪਰ ਪਤਾ ਨਹੀਂ ਕਿਉਂ ਇੰਨੀ ਅਹਿਮੀਅਤ ਦਿੱਤੀ ਆ। ਆਹ ਦੇਖੋ ਫਤਿਹ ਦੇ ਕਿਤੇ ਗਰਾਰੀ ਨਹੀਂ ਖੜਨ ਦੀ। ਫਤਿਹ ਦੇਖੋ, ਫਤਿਹ ਗਰਾਰੀ ਤੇਰੀ ਖੜਨ ਨਹੀਂ ਦਈ। ਦੰਦ ਚਾਰ ਭਾਵੇਂ, ਦੰਦ ਭਾਵੇਂ ਚਾਰ ਆ, ਪਰ ਗਰਾਰੀ ਪੂਰੀ ਤੇਜ਼ ਹੈ ਫਤਿਹ। ਆਹ ਨਾਲ ਕੋਲਡ ਕਾਫੀ
ਵੱਜ ਜਾਣਾ ਭਾਈ
ਨਾਲ ਗੱਡੀ 'ਚ ਰੱਖ ਲਿਓ। ਬੰਦੇ ਤੇ ਬੰਦਾ ਜਿਹੜਾ ਮੈਂ ਘਰੇ ਕੋਈ ਚੱਕਰ ਹੀ ਨਹੀਂ ਹੈਗਾ, ਸਭ ਦੇੜ ਦੇਣਗੇ। ਦੇਖਿਓ ਫਤਿਹ ਕਿਉਂ ਹੈ। ਆਏ ਓਏ ਹੌਲੀ ਫਤਿਹ ਹੌਲੀ, ਐਦਾਂ
ਹਾਂ ਤੇ ਰੱਖ ਲਓ।
ਨਾ ਸਿੱਟ ਗਣਾ ਰਾਏ ਨੂੰ ਮਾਰ ਦੇਣਾ ਗਾਲਾਂ ਕੱਢ ਕੱਢ ਕੇ। ਢਿੱਡ ਪਿੱਛੇ ਰੱਖਣਾ, ਤੁਹਾਡਾ ਢਿੱਡ ਬੜਾ ਵੱਡਾ। ਫੂਕਦੇ ਮਿਲ ਜਾਂਗੇ।
ਭੈਣਾਂ ਹੁੰਦੀਆਂ।
ਤੂੰ ਮੈਨੂੰ ਪੁੱਛ ਕੇ ਖਾਇਆ
ਅਮਨ, ਮੈਂ
ਇਹ ਗਗਨ ਦੀ ਵਾਰੀ ਹੈ।
ਅਮਨ, ਤੂੰ ਮੇਰਾ ਕੋਟ ਖਰਾਬ ਹੀ ਕਰਨਾ, ਕੋਈ ਫਾਇਦਾ ਨਹੀਂ।
ਗਗਨ ਦੀ ਵਾਰੀ ਹੈ।
ਗਗਨ ਵੱਲੋਂ ਹੈ।
ਅਮਨ ਜਮਾਂ ਨੀ ਜੱਚਿਆ, ਨਹੀਂ ਨਾ ਜੱਚਿਆ, ਕੱਦ ਛੋਟਾ।
ਘੈਂਟ ਆ, ਘੈਂਟ ਆ, ਘੈਂਟ ਆ।
ਹੈ ਇਹਨੂੰ ਕੀ ਪਤਾ।
ਟੁੱਟੀ ਵਾ।
ਗਗਨ ਦੇ ਘੈਂਟ ਲੱਗ ਰਿਹਾ।
ਗਗਨ ਦੇ
ਇਹ ਬਣੇ ਸੋਹਣੇ
ਗਗਨ ਦੀ
ਘੈਂਟ ਨਾ, ਸਹੀ ਲੱਗ ਰਿਹਾ ਨਾ।
ਬੰਦਿਆਂ, ਸੋਹਣੇ ਬੰਦਿਆਂ ਵਾਸਤੇ।
ਹਾਈਟ ਵਧੀਆ ਨਾ।
ਗਗਨ ਲੈ, ਮਜ਼ਾਕ ਨਹੀਂ ਕਰਨੀ, ਸੀਰੀਅਸਲੀ।
ਚੱਲ ਲੈ।
ਹੂੰ।
ਆਹ ਕਲਰ ਸਹੀ ਹੈ।
ਲੈਣਾ ਵਾ।
ਤੁਮ ਤਾਂ ਤੁਸੀਂ ਵੀ ਕਰੋ ਡਿਸਾਈਡ ਜਿਹੜਾ ਕੁਝ ਲੈਣਾ ਯਾਰ।
ਚਲੋ ਜੀ, ਇੱਕ ਜਣੇ ਦਾ ਡਿਸਾਈਡ ਹੋ ਗਿਆ ਨਾ, ਕੁਛ ਨਾ ਕੁਛ ਤਾਂ ਲੈ ਕੇ ਚੱਲੀਏ ਆਪਾਂ।
ਹੋਰ ਜੈਕਟਾਂ ਤੇ ਜੁੱਤੀਆਂ ਦਾ ਸੈੱਟ ਸੋਹਣਾ ਵਾ ਸੋਨੇ।
ਚਲੋ ਬਿੱਲ ਬਣਾਓ, ਬਿੱਲ।
ਤੇ ਗਗਨ ਇੱਥੇ ਕਹਿ ਰਹੀ ਮੈਨੂੰ, ਕਹਿੰਦੀ ਤੈਨੂੰ ਤਾਂ ਕੋਟ ਵਧੀਆ ਨਹੀਂ ਲੱਗਿਆ, ਕਹਿੰਦੀ ਮੈਨੂੰ ਕੋਟ ਬਹੁਤ ਸੋਹਣਾ ਲੱਗਿਆ।
ਹਾਂ, ਪਰ ਗੇਂਦ ਤੇ ਥੋੜੀ ਕੋਟ ਵਧੀਆ ਲੱਗਦਾ ਹੁੰਦਾ ਆ।
ਤੇ ਇੱਧਰ ਸਾਡਾ ਫਤਿਹ ਸਿੰਘ ਦੇ ਕੰਮ ਦੇਖ ਲਓ, ਪਤਾ ਲੱਗਦਾ ਵੀ ਪਿੰਡਾਂ 'ਚੋਂ ਆਏ ਨੇ, ਉੱਥੇ ਜਹਾਜ਼ ਬਣਾ ਬਣਾ ਕੇ।
ਲੈ ਵਧੀਆ ਬੱਚਾ ਯਾਰ, ਆਹੀ ਤੇ ਉਮਰ ਇੰਜੋਏ ਕਰਨ ਦੀ, ਆਪਾਂ ਕਰਨ ਦੇ, ਆਪਾਂ ਨੀ ਜਹਾਜ਼ ਡਾਲੇ ਉੱਥੇ।
ਹਾਂ, ਤਾਂ ਗਗਨ ਇੱਕ ਹੋਰ ਬਲੇਜ਼ਰ ਚੱਕਿਆ, ਕਹਿੰਦੀ ਮੈਂ ਇਹ ਟਰਾਈ ਕਰਦੀ ਆ, ਬਟ ਇਹ ਗਗਨ ਤੇ ਸਹੀ ਨਹੀਂ ਲੱਗਿਆ, ਪਤਾ ਨਹੀਂ।
ਹਾਂ, ਬਟ ਕਿਉਂਕਿ ਮੈਂ ਆਪਣੀ ਜਿਹੜੀ ਹੁੱਡੀ ਸੀਗੀ ਉਹ ਬਹੁਤ ਵੱਡੀ ਪਾਈ ਹੋਈ ਸੀਗੀ, ਤਾਂ ਕਰਕੇ ਓਵਰ ਸਾਈਜ਼ ਪਾਈ ਹੋਈ ਸੀਗੀ।
ਹਾਂ, ਇਹ ਵੀ ਮੰਗਵੀਂ ਪਾਈ ਸੀ ਕਿਸੇ ਦੀ, ਤੇ ਜਿਹਦੀ ਪਾਈ ਸੀ ਉਹ ਰਾਹ 'ਚ ਹੀ ਗਾਲਾਂ ਕੱਢਦਾ ਗਿਆ ਸੀ, ਕਹਿੰਦਾ।
ਹੈਲੋ, ਮੰਗਵੀਂ ਮੰਗਵੀਂ ਮੰਗੀ, what do you mean by ਮੰਗਵੀਂ?
ਔਰ ਆਹ ਦੇ ਮੇਰੀ ਹਾਲਤ ਦੇਖੋ, ਮੇਰੇ ਕੋਲ ਇੰਨਾ ਟਾਈਮ ਖਲੋਤਾ ਜਾਂਦਾ।
ਆਹ ਦੇਖੋ, ਆਹ ਦੇਖੋ, ਥੱਕ ਗਈ। ਇੱਕ ਨਾ ਲੌਂਗ ਕੋਟ ਲਿਆ ਸੀ, ਪਤਾ ਨਹੀਂ ਅਮਨ ਨੇ ਇਹਦੇ ਚ ਦਿਖਾਇਆ ਕਿ ਨਹੀਂ ਦਿਖਾਇਆ।
ਦਿਖਾਤਾ ਦਿਖਾਤਾ।
ਉਹ ਅਮਨ ਨੇ ਪਾਇਆ ਤੇ ਅਮਨ ਦੇ ਗਿੱਟਿਆਂ ਨਾਲ ਵੱਜੇ ਲੌਂਗ ਕੋਟ।
ਹੁਣ ਗਗਨ ਮੈਨੂੰ ਅੱਜ ਕਹਿੰਦੀ ਆਪਾਂ ਜਾਣਾ ਸੀ ਇੱਧਰ ਬਟਾਲੇ ਸਾਈਡ ਤੇ, ਗਗਨ ਕਹਿੰਦੀ ਯਾਰ ਤੂੰ ਵੀ ਇੱਕ ਲੌਂਗ ਕੋਟ ਲੈਂਦੀ ਤੇ ਵਧੀਆ ਲੱਗਦਾ।
ਹੂੰ। ਹੋਰ ਯਾਰ, ਚਿੱਲ ਮਾਰਦੀਆਂ।
ਤੇ ਹੁਣ ਅਸੀਂ ਹੈਗੇ ਮਾਤੜ ਗਰੀਬ ਬੰਦੇ, ਅਸੀਂ ਕਿੱਥੋਂ ਲੈ। ਚਲੋ ਜੀ, ਵਾਪਸ ਆ ਗਏ ਸੀ ਆਪਾਂ ਅਰਾਊਂਡ 11:30 ਵਜੇ ਤੇ ਹੁਣ ਟਾਈਮ ਹੋ ਗਿਆ 1 ਵਜੇ ਦਾ ਇੱਧਰ। ਤੇ ਮੈਂ ਥੋੜ੍ਹੇ ਜਿਹੇ ਮੈਸੇਜ ਰਿਪਲਾਈ ਕਰਨ ਵਾਲੇ ਸੀ, ਉਹ ਕੀਤੇ ਆ ਤੇ ਕਾਫੀ ਜ਼ਿਆਦਾ ਥੱਕ ਚੁੱਕੇ ਆ ਤੇ ਸਾਰੇ ਸੌਂ ਗਏ, ਗਗਨ ਵੀ ਸੌਂ ਗਈ ਤੇ ਸਾਰੇ ਸੌਂ ਗਏ, ਮੰਮੀ ਹੋਰੀ ਵੀ, ਬੱਚੇ ਵੀ। ਤੇ ਬਾਕੀ ਸਵੇਰੇ ਕੁਲਵਿੰਦਰ ਹੋਰਾਂ ਨੇ ਅੰਮ੍ਰਿਤਸਰ ਸਾਈਡ ਜਾਣਾ, ਅੰਮ੍ਰਿਤਸਰ ਹੀ ਜਾਣਾ, ਗੋਲਡਨ ਟੈਂਪਲ ਹੀ ਜਾਣਾ ਏ ਤੇ ਮੱਥਾ ਟੇਕਣ ਜਾਣਾ ਪਰਨੀਤ ਨੇ, ਕੁਲਵਿੰਦਰ ਨੇ। ਤੇ ਬਾਕੀ ਤੁਹਾਨੂੰ ਅਗਲੇ ਵਲੋਗਾਂ 'ਚ ਬਹੁਤ ਕੁਛ ਦੇਖਣ ਨੂੰ ਮਿਲੇਗਾ, ਕੁਛ ਨਵਾਂ। ਤੁਸੀਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਤੇ ਹੁਣ ਮੈਂ ਥੱਕ ਗਈ ਹਾਂ ਤੇ ਮੈਂ ਹੁਣ ਸੌਣ ਲੱਗੀ। ਤੇ ਆਪਾਂ ਕਿਹੜੀ ਕਿਹੜੀ ਸ਼ਾਪਿੰਗ ਉੱਥੋਂ ਕੀਤੀ, ਉਹ ਤੁਹਾਡੇ ਨਾਲ ਅਗਲੇ ਵਲੋਗ ਦੇ ਵਿੱਚ ਜ਼ਰੂਰ ਆਪਾਂ ਸ਼ੇਅਰ ਕਰਾਂਗੇ, ਹਨਾ। ਸ਼ਾਪਿੰਗ ਦਾ ਵੈਸੇ ਸਾਡਾ ਕੋਈ ਮਨ ਨਹੀਂ ਸੀ ਤੇ ਬਸ ਇੱਕ ਦੋ ਜ਼ਰੂਰੀ ਕੰਮ ਸੀ, ਉਹ ਕਰਨ ਗਏ। ਜਿਵੇਂ ਤੁਹਾਨੂੰ ਦੱਸਿਆ ਸੀ ਮਿਲਣਾ ਸੀ ਕਿਸੇ ਨੂੰ, ਹਨਾ, ਦੀਦੀ ਨੂੰ, ਤੇ ਉਹਨਾਂ ਨੂੰ ਮਿਲ ਕੇ ਆਏ ਆ ਤੇ ਕੁਛ ਨਾ ਕੁਛ ਜੋ ਆਪਣੇ ਲਈ ਪਸੰਦ ਆਇਆ, ਹਨਾ, ਤੇ ਉਹ ਆਪਾਂ ਨੇ ਲੈ ਲਿਆ। ਤੇ ਵਧੀਆ ਲੱਗਦਾ ਯਾਰ ਜਦੋਂ ਕੋਈ ਆਪਾਂ ਖੁਦ ਮਿਹਨਤ ਕਰਦੇ ਹਾਂ, ਆਪਣੀ ਮਰਜ਼ੀ ਨਾਲ ਕੋਈ ਚੀਜ਼ ਲੈਂਦੇ ਹਾਂ, ਹਨਾ। ਤੇ ਇਹ ਜਿਹੜਾ ਇੱਕ ਟਾਈਮ ਹੁੰਦਾ ਨਾ, ਥੋੜ੍ਹਾ ਡਿਫਰੈਂਟ ਹੀ ਹੁੰਦਾ। ਕਈ ਵਾਰ ਮੈਂ ਸੋਚਦੀ ਹੁੰਦੀ ਸੀ ਵੀ ਨਾ ਉਹ ਟਾਈਮ ਕਦੋਂ ਹੋਏਗਾ ਜਦੋਂ ਅਸੀਂ ਆਪਦੀ ਕਮਾਈ ਦਾ ਕੁਝ ਖਰੀਦਿਆ ਕਰਾਂਗੇ। ਤੇ ਵਾਹਿਗੁਰੂ ਨੇ, ਪਰਮਾਤਮਾ ਨੇ ਇਹ ਟਾਈਮ ਸਾਡੇ 'ਤੇ ਲਿਆਂਦਾ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਪਰਮਾਤਮਾ ਦਾ ਵੀ, ਤੁਹਾਡਾ ਸਾਰਿਆਂ ਦਾ ਵੀ, ਕਿਉਂਕਿ ਤੁਹਾਡੇ ਸਾਥ ਸਦਕਾ ਆਪਾਂ ਇਸ ਤੱਕ ਪਹੁੰਚ ਰਹੇ ਹਾਂ, ਕੁਛ ਵੀ ਕਰ ਰਹੇ ਹਾਂ। ਆਪਾਂ ਇਕੱਲੇ ਨਹੀਂ, ਤੁਸੀਂ ਸਾਡੇ ਨਾਲ ਹੋ ਤੇ ਤੁਹਾਡੇ ਸਾਥ ਨਾਲ ਹੀ ਆਪਾਂ ਅੱਗੇ ਤੱਕ ਜਾਵਾਂਗੇ। ਤੇ ਗਗਨ ਮੈਨੂੰ ਲੱਗਦਾ ਗਈ ਸੌਂ, ਗਗਨ ਤੇ ਆਵਾਜ਼ ਹੀ ਨਹੀਂ ਆਉਂਦੀ ਗਗਨ ਦੀ ਕਿਸੇ ਪਾਸਿਓਂ। ਤੇ ਗਗਨ ਨੇ ਜਿਹੜੀਆਂ ਉੱਥੇ ਰੀਲਾਂ ਬਣਾਈਆਂ ਨਾ, ਕਿਆ ਕਹਿਣੇ ਆ ਰੀਲਾਂ ਦੇ।
ਤੇ ਰੀਲ ਵੀ ਆਪਣੀ ਇੰਸਟਾਗ੍ਰਾਮ ਤੇ ਆ ਗਈ ਤੇ ਇੰਸਟਾਗ੍ਰਾਮ ਪੇਜ ਹੈਗਾ ਆਪਣਾ Mr and Mrs Bassi, ਉੱਥੇ ਤੁਹਾਨੂੰ ਜਿਹੜੀਆਂ ਆਪਣੀਆਂ ਰੀਲਸ ਵਗੈਰਾ ਨੇ ਉਹ ਦੇਖਣ ਨੂੰ ਮਿਲਦੀਆਂ ਨੇ। ਤੇ ਆਪਣਾ ਦੂਸਰਾ ਚੈਨਲ ਤੁਹਾਨੂੰ ਪਤਾ ਹੀ ਹੈ ਭੈਣਾਂ ਦਾ ਬੁਟੀਕ, ਤੇ ਭੈਣਾਂ ਦਾ ਬੁਟੀਕ ਆਪਣਾ ਇੰਸਟਾਗ੍ਰਾਮ ਤੇ ਪੇਜ ਵੀ ਹੈ, ਠੀਕ ਹੈ, ਉੱਥੇ ਤੁਹਾਨੂੰ ਸੂਟਾਂ ਦੀਆਂ ਵੀਡੀਓਜ਼ ਦੇਖਣ ਨੂੰ ਮਿਲਦੀਆਂ ਨੇ। ਤੇ ਲੋ ਜੀ, ਮੈਂ ਹੁਣ ਸੌਵਾਂ ਤੇ ਕਾਫੀ ਸਾਰੇ ਇੱਧਰ ਕੋਰੀਅਰ ਜਿਹੜੇ ਸੀ ਉਹ ਇੱਧਰਲੇ ਸਾਈਡ ਪਏ, ਮੈਂ ਦਿਖਾਉਣੇ ਨਹੀਂ ਹੈਗੇ ਨਾ, ਕਾਫੀ ਮੈਸੇਜ ਆਉਂਦੇ ਨਾ ਦਿਖਾਇਆ ਕਰੋ, ਤੇ ਆਪਾਂ ਨਹੀਂ ਦਿਖਾਉਂਦੇ। ਹੁਣ ਆਪਾਂ ਤੁਹਾਨੂੰ ਸਿੱਧਾ ਸਵੇਰੇ ਮਿਲਦੇ ਆ ਨਵੀਂ ਵੀਡੀਓ ਨਾਲ।